ਕਿ ਆਖਰ ਲੈਂਡ ਪੂਲਿੰਗ ਪਾਲਿਸੀ ਸਰਕਾਰ ਨੇ ਜਦੋਂ ਕੰਧ 'ਚ ਸਿਰ ਨਹੀਂ ਮਾਰ ਲਿਆ ਹੁੰਦਾ ਆਪੇ, ਇਦਾਂ ਦੀ ਸਥਿਤੀ ਬਣਦੀ ਜਾ ਰਹੀ। ਉਹਨਾਂ ਦੇ ਵਰਕਰਾਂ ਤੋਂ ਲੈ ਕੇ ਉਹਨਾਂ ਦੇ ਐਮਐਲਏਸ ਤੱਕ, ਵਲੰਟੀਅਰ ਕਹੀਏ, ਵਰਕਰ ਨਾਮ ਹੀ ਕਹੀਏ, ਤੇ ਉੱਥੋਂ ਇਹ ਅੱਗ ਸੀਐਮ ਤੱਕ ਪਹੁੰਚੀ ਖੜੀ ਹੈ। ਇਸ ਸਥਿਤੀ ਦੇ ਵਿੱਚ ਸਰਕਾਰ ਦਾ ਪਿੱਛੇ ਹਟਣ ਤੋਂ ਬਿਨਾਂ ਚਾਰਾ ਕੋਈ ਨਹੀਂ। ਵੈਸੇ ਇਹਨਾਂ ਕੋਲ ਉਦਾਹਰਨ ਵੀ ਬੜੀ ਪੁਖਤਾ ਪਈ ਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਰਗਾ ਵਿਅਕਤੀ, ਜਿਹਦੇ ਰਾਜ ਵਿੱਚ ਕਹਿੰਦੇ ਸੀ ਫੈਸਲੇ ਲਏ ਜਾਂਦੇ ਨੇ, ਪਿਛਾਂਹ ਨਹੀਂ ਹਟਿਆ ਜਾਂਦਾ, ਜੇ ਉਹ ਤਿੰਨ ਖੇਤੀ ਕਾਨੂੰਨ ਵਾਪਸ ਲੈ ਗਏ, ਉਹਨਾਂ ਤੋਂ ਪਿੱਛੇ ਹਟ ਗਏ, ਤਾਂ ਇਹ ਕਿਹੜੇ ਖੇਤ ਦੀ ਮੂਲੀ ਆ? ਇਹ ਥੱਲਿਓਂ ਇੱਕ ਉਦਾਹਰਨ ਆਉਂਦੀ ਆ। ਖੈਰ, ਕੀ ਇਹਨਾਂ ਕੋਲ ਹੁਣ ਇਹੀ ਆਪਸ਼ਨ ਬਚੀ ਹੈ ਕਿ ਇਹਨਾਂ ਨੂੰ ਇਸ ਪਾਲਿਸੀ ਤੋਂ ਪਿੱਛੇ ਹਟਣਾ ਪਊਗਾ? ਕਿਉਂਕਿ ਵਿਰੋਧ ਬੜਾ ਤੀਬਰ ਤੇ ਤਲਖ ਹੋ ਗਿਆ, ਜਿੱਥੇ ਜਾ ਕੇ ਇਲੈਕਸ਼ਨਾਂ ਦੇ ਵਿੱਚ ਸਵਾਲ ਹੀ ਇੱਕੋ ਹੋਣ ਵਾਲਾ, ਬਾਕੀ ਮੁੱਦੇ ਗੌਣ ਹੋ ਗਿਆ। ਇਸ ਕਰਕੇ ਸਰਕਾਰ ਕਦੋਂ ਤੱਕ ਇਹ ਵਾਪਸ ਲੈ ਲੂਗੀ ਜੇ ਪੋਲੀਟੀਕਲ ਨਜ਼ਰੀਏ ਨਾਲ ਦੇਖੀਏ? ਕਿਉਂਕਿ ਸਿਆਸੀ ਸਮਝ ਇਹ ਕਹਿੰਦੀ ਹੈ ਕਿ ਇਹਦੇ ਤੋਂ ਪਿੱਛੇ ਹਟਣਾ ਹੀ ਇਹਨਾਂ ਨੂੰ ਫਾਇਦੇ ਦੇਗਾ, ਅਦਰਵਾਈਜ਼ ਇਹਨਾਂ ਲਈ ਹਰ ਦਿਨ ਅੱਗੇ ਨਾਲੋਂ ਔਖੇ ਤੋਂ ਔਖਾ ਹੁੰਦਾ ਜਾਊਗਾ।
ਰੰਧਾਵਾ ਸਾਹਿਬ, ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਸਰਕਾਰ ਦੀ ਜੋ ਹਾਲਤ ਹੈ, ਮੈਨੂੰ ਇਹ ਲੱਗ ਰਿਹਾ ਕਿ ਜਿਵੇਂ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਹੋ ਜਾਂਦੀ ਹੈ ਨਾ, ਇਸ ਤਰ੍ਹਾਂ ਦੀ ਸਥਿਤੀ ਹੋ ਗਈ ਹੈ। ਨਾ ਉਗਲੇ ਬਣ ਰਹੀ ਹੈ ਤੇ ਨਾ ਨਿਗਲੇ ਬਣ ਰਹੀ ਹੈ। ਹੁਣ ਅੱਜ ਦੀ ਡੇਟ ਦੇ ਵਿੱਚ ਵਿਰੋਧ ਜਿਹੜਾ ਪਹਿਲਾਂ ਸਿਰਫ ਕਰ ਰਹੇ ਸੀ ਓਪੋਜੀਸ਼ਨ ਪਾਰਟੀਆਂ, ਫਿਰ ਕਿਸਾਨ ਸੰਗਠਨ ਆ ਗਏ, ਹੁਣ ਪਾਰਟੀ ਦੇ ਆਪਣੇ ਵਲੰਟੀਅਰ, ਸਰਪੰਚ ਇਹ ਵੀ ਆ ਗਏ। ਅਗਰ ਤੁਸੀਂ ਕੱਲ ਦੀ ਇੱਕ ਮੀਟਿੰਗ ਦੇਖੋ ਜਿਹੜੀ ਕਿ ਇੱਥੇ ਹੀ ਚੰਡੀਗੜ੍ਹ ਹੀ ਬੁਲਾਈ ਗਈ ਸੀ, ਜਿਹੜੇ ਸਰਪੰਚ ਪੰਚ ਹੈਗੇ ਨੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ, ਉਹਨਾਂ ਨੂੰ, ਉਹ ਵੀ ਉਸ ਏਰੀਆਜ਼ ਦੇ ਜਿਹੜੇ ਏਰੀਆ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਲਗਾਈ ਜਾ ਰਹੀ ਹੈ, ਮਤਲਬ ਜਿੱਥੇ ਜਿੱਥੇ ਵੀ ਲੈਂਡ ਐਕਵਾਇਰ ਕੀਤੀ ਜਾਣੀ ਹੈ ਉਹਦੀ ਗੱਲ ਹੋ ਰਹੀ ਹੈ। ਉੱਥੇ ਸਭ ਤੋਂ ਜ਼ਿਆਦਾ ਇਹ ਮਸਲਾ ਉੱਭਰਿਆ ਕਿ ਜਦੋਂ ਐਂਟਰੀ ਦੇ ਰਹੇ ਸੀ ਨਾ, ਤਾਂ ਐਂਟਰੀ 'ਚ ਕਿਹਾ ਜਾ ਰਿਹਾ ਸੀ ਵੀ ਕੀ ਤੁਸੀਂ ਇਹਦੇ ਹੱਕ 'ਚੋਂ ਲੈਂਡ ਪੂਲਿੰਗ ਦੇ ਜਾਂ ਤੁਸੀਂ ਵਿਰੋਧ ਕਰਨਾ ਹੈ? ਤਾਂ ਜਿਹੜੇ ਬੰਦੇ ਤਾਂ ਹੱਕ 'ਚ ਸੀ ਉਹਨਾਂ ਨੂੰ ਤਾਂ ਕਹਿ ਰਹੇ ਸੀ ਵੀ ਚਲੋ ਅੰਦਰ ਆ ਜਾਓ, ਜਿਹੜੇ ਵਿਰੋਧ 'ਚ ਸੀ ਉਹਨਾਂ ਨੂੰ ਬਾਹਰ ਕੱਢਤਾ ਸੀ। ਇਸ ਤਰ੍ਹਾਂ ਦੇ ਕੁਝ ਵੀਡੀਓਜ਼ ਵੀ ਅੱਜ ਸਵੇਰ ਦੇ ਹੀ ਚੱਲੀ ਜਾ ਰਹੇ ਨੇ। ਇਹਦਾ ਮਤਲਬ ਇਹ ਹੈ ਕਿ ਜਿੱਥੇ ਪਹਿਲਾਂ ਵਿਰੋਧ ਸਿਰਫ ਔਰ ਸਿਰਫ ਆਪੋਜੀਸ਼ਨ ਪਾਰਟੀਆਂ ਵੱਲੋਂ ਹੋ ਰਿਹਾ ਸੀ, ਹੁਣ ਪਾਰਟੀ ਦੇ ਆਪਣੇ ਅੰਦਰੋਂ ਵੀ ਸ਼ੁਰੂ ਹੋ ਗਿਆ। ਪਾਰਟੀ ਦੇ ਆਪਣੇ ਅੰਦਰੋਂ ਤਾਂ ਵੈਸੇ ਕਾਫੀ ਵਿਰੋਧ ਵੈਸੇ ਵੀ ਹੈ। ਜੇ ਖੁੱਲ ਕੇ ਕਿਸੇ ਨੂੰ ਤੁਸੀਂ ਉੱਥੇ ਕਹੋ ਵੀ ਜੇ ਐਮਐਲਏ ਦੀ ਮੰਨ ਲਓ ਕਿ ਪਹਿਲਾਂ ਮੈਂ ਸਭ ਤੋਂ ਦੱਸੀ ਸੀ ਕਿ ਗਿਆਰਾਂ ਜੁਲਾਈ ਨੂੰ ਐਮਐਲਏ ਦੀ ਮੀਟਿੰਗ ਹੋਈ ਸੀ ਜਿਹੜੀ ਸਤਿੰਦਰ ਜੈਨ ਹੋਰਾਂ ਨੇ ਲਿੱਤੀ ਸੀ। ਬਹੁਤ ਸਾਰੇ ਐਮਐਲਏ ਜਿਹੜੇ ਹੈਗੇ ਆ ਉਹ ਉਦੋਂ ਵੀ ਨਾਰਾਜ਼ ਸੀਗੇ। ਉਹਨਾਂ ਨੇ ਨਾਰਾਜ਼ਗੀ ਦਿਖਾਈ ਪਰ ਉਸ ਤਰ੍ਹਾਂ ਦੀ ਨਹੀਂ ਦਿਖਾਈ। ਉਹਨਾਂ ਨੇ ਜ਼ਰੂਰ ਕਿਹਾ ਵੀ ਜੀ ਦੇਖੋ, ਲੈਂਡ ਪਾਲਿਸੀ ਸਰਕਾਰ ਨੇ ਲਾਗੂ ਕਰਤੀ ਹੈ, ਹਜੇ ਤੱਕ ਆਪਣੇ ਤੁਹਾਡੇ ਐਮਐਲਏ ਨੂੰ ਨਹੀਂ ਪਤਾ ਹੈਗਾ। ਅਸੀਂ ਤੁਸੀਂ ਕਹਿ ਰਹੇ ਹੋ ਵੀ ਜਾ ਕੇ ਉਹਨਾਂ ਨੂੰ ਦੱਸੋ, ਤਾਂ ਦੱਸੀਏ ਕੀ?
ਸਾਡੇ ਤੋਂ ਲੋਕ ਪੁੱਛ ਰਹੇ ਨੇ ਤਾਂ ਦੱਸੀਏ ਕੀ? ਉਹਨਾਂ ਨੇ ਫਿਰ ਸਾਡੇ ਤੋਂ ਸਵਾਲ ਕਰਦੇ ਨੇ ਵੀ ਤੁਸੀਂ ਹੀ ਤਾਂ ਏਦਾਂ ਕਹਿੰਦੇ ਹੁੰਦੇ ਸੀ ਵੀ ਜੇ ਕੋਈ ਵੱਡਾ ਨਿਰਣੇ ਲੈਣਾ ਹੈ ਤਾਂ ਜਿਹੜਾ ਲੋਕਾਂ ਸਟੇਕ ਹੋਲਡਰਸ ਨੇ ਉਹਨਾਂ ਤੋਂ ਪੁੱਛਿਆ ਜਾਣਾ ਚਾਹੀਦਾ ਹੈ, ਤਾਂ ਲੈਂਡ ਪੂਲਿੰਗ ਮਾਮਲੇ 'ਚ ਤੁਸੀਂ ਏਦਾਂ ਦਾ ਕਿਉਂ ਨਹੀਂ ਕੀਤਾ? ਪੰਜਾਹ ਹਜ਼ਾਰ ਏਕੜ ਤੋਂ ਜ਼ਿਆਦਾ ਤੁਸੀਂ ਲੈਂਡ ਨੂੰ ਐਕਵਾਇਰ ਕਰਨਾ ਹੈ, ਮਤਲਬ ਲੈਣੀ ਹੈ ਇਸ ਪਾਲਿਸੀ ਦੇ ਤਹਿਤ, ਵੱਖ-ਵੱਖ ਸ਼ਹਿਰਾਂ 'ਚ ਲੈਣੀ ਹੈ, ਤਾਂ ਤੁਸੀਂ ਕੀ ਕਿਸੇ ਇੱਕ ਕਿਸਾਨ ਨੂੰ ਜਾਂ ਇੱਕ ਵੀ ਸਟੇਕ ਹੋਲਡਰ ਨੂੰ ਇਸ ਬਾਰੇ ਪੁੱਛਿਆ ਕਿ ਯਾਰ ਇਹ ਅਸੀਂ ਪਾਲਿਸੀ ਲਾਗੂ ਕਰਨੀ ਚਾਹੁੰਦੇ ਹਾਂ ਤੇ ਸਾਡੇ ਲਈ ਠੀਕ ਰਹੂਗੀ ਕਿ ਨਹੀਂ, ਤੁਹਾਡੇ ਲਈ ਠੀਕ ਰਹੂਗੀ ਕਿ ਨਹੀਂ, ਜਾਂ ਤੁਹਾਨੂੰ ਕੀ ਚਾਹੀਦਾ ਅਸੀਂ ਉਹ ਇਸ 'ਚ ਪਾ ਦਿੰਦੇ ਹਾਂ? ਕੀ ਕਿਸੇ ਤੋਂ ਵੀ ਗੱਲ ਕੀਤੀ ਹੈ? ਜੇ ਨਹੀਂ ਕੀਤੀ ਤਾਂ ਫਿਰ ਅੱਜ ਮਤਲਬ ਤੁਹਾਡੇ ਉਹ ਜਿਹੜੇ ਪੁਰਾਣੇ ਬਿਆਨ ਚੱਲ ਰਹੇ ਹੁੰਦੇ ਆ, ਜਦੋਂ ਤਿੰਨ ਖੇਤੀ ਕਾਨੂੰਨ ਵਾਲਾ ਤੁਸੀਂ ਇੱਕ ਉਦਾਹਰਣ ਦਿੱਤੀ ਹੈ, ਤਿੰਨ ਖੇਤੀ ਕਾਨੂੰਨ ਦੇ ਵਿੱਚ ਸਭ ਤੋਂ ਵੱਧ ਵਿਰੋਧ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਕੀਤਾ ਸੀ। ਉਦੋਂ ਤਾਂ ਭਗਵੰਤ ਮਾਨ ਹੋਣੀ ਕਿੰਨੇ ਗੇੜੇ ਮਾਰੇ ਸੀ ਇਹਨਾਂ ਨੇ ਉੱਤੇ। ਉਦੋਂ ਤਾਂ ਇਹ ਕਹਿੰਦੇ ਹੁੰਦੇ ਸੀ ਵੀ ਕੀ ਕਿਸਾਨਾਂ ਤੋਂ ਪੁੱਛਿਆ ਵੀ ਉਹਨਾਂ ਤੇ ਕੋਈ ਕਾਨੂੰਨ ਤੁਸੀਂ ਲਾਗੂ ਕਰ ਰਹੇ ਹੋ, ਕਿ ਉਹਨਾਂ ਤੋਂ ਪੁੱਛਿਆ ਵੀ ਉਹਨਾਂ ਦੇ ਲਈ ਠੀਕ ਹੈਗੇ ਕਿ ਨਹੀਂ? ਹੁਣ ਇਹ ਸਵਾਲ ਉਹਨਾਂ ਲਈ ਆਪਣੀ ਦੀ ਗਲੇ ਦੀ ਹੱਡੀ ਬਣ ਗਿਆ ਕਿ ਕੀ ਕਿਸਾਨਾਂ ਨੂੰ ਪੁੱਛਿਆ ਜਿਨ੍ਹਾਂ ਦੀ ਤੁਸੀਂ ਜ਼ਮੀਨਾਂ ਲੈ ਰਹੇ ਹੋ, ਜਿਨ ਉਹ ਉਹਨਾਂ ਨੂੰ ਫਾਇਦੇ ਤਾਂ ਤੁਸੀਂ ਗਿਣਾਈ ਜਾ ਰਹੇ ਹੋ, ਫਾਇਦੇ ਇਸ ਕਰਕੇ ਗਿਣਾ ਰਹੇ ਹੋ ਵੀ ਤੁਹਾਨੂੰ ਇਹ ਹਜ਼ਾਰ ਗਜ਼ ਦਾ ਪਲਾਂਟ ਕਲੋਨੀ ਦੇ ਵਿੱਚ ਪਲਾਟ ਮਿਲ ਜਾਏਗਾ ਜਿਹਦੀ ਕੀਮਤ ਲੱਖਾਂ ਕਰੋੜਾਂ ਰੁਪਏ ਚ ਹੈ, ਤੁਹਾਨੂੰ ਐਸਸੀਓ ਮਿਲ ਜਾਏਗਾ ਇੱਕ, ਉਹਦੀ ਕੀਮਤ ਕਰੋੜਾਂ ਰੁਪਏ ਚ ਹੈ। ਇਹ ਸਿਰਫ ਸਬਜ਼ ਬਾਗ ਨੇ, ਇਹ ਉਦੋਂ ਹੋਣੇ ਨੇ ਜਦੋਂ ਪੂਰੀ ਤਰ੍ਹਾਂ ਉਹ ਏਰੀਆ ਸਥਾਪਿਤ ਹੋ ਜਾਊਗਾ। ਵੱਡੇ ਸਵਾਲ ਇਹਦੇ ਵਿੱਚ ਇੱਕ ਨਹੀਂ, ਮੈਂ ਸਿਰਫ ਮੋਹਾਲੀ ਦੀ ਉਦਾਹਰਣ ਦੇ ਰਿਹਾ, ਆਲਦੋ ਸਭ ਤੋਂ ਜ਼ਿਆਦਾ ਲੈਂਡ ਜਿਹੜੀ ਹੈ ਉਹ ਲੁਧਿਆਣੇ ਚ ਲਈ ਜਾ ਰਹੀ ਹੈ, ਮੈਂ ਲੁਧਿਆਣੇ ਚ ਬਾਅਦ ਚ ਆਉਂਦਾ, ਪਹਿਲਾਂ ਮੋਹਾਲੀ। ਮੋਹਾਲੀ ਦੇ ਵਿੱਚ ਅੱਠ ਸੌ ਏਕੜ ਦਾ ਇੱਕ ਏ ਬਲਾਕ ਜਿਹੜਾ ਹੈਗਾ, ਜਿਹਦੇ ਤੇ ਅਮਰੂਦਾਂ ਦੇ ਬਾਗ ਲੱਗਣ ਦੀ ਆਪਾਂ ਪਹਿਲਾਂ ਕਈ ਸਟੋਰੀਆਂ ਵੀ ਕੀਤੀਆਂ, ਉਹ ਉੱਥੇ ਜਿਹੜੀ ਲੈਂਡ ਹੈ ਉਹ ਸਰਕਾਰ ਆਲਰੇਡੀ ਐਕਵਾਇਰ ਕਰ ਚੁੱਕੀ ਹੈ, ਉਸ ਕੋਈ ਕੁਝ ਵੀ ਨਹੀਂ ਕਰਨਾ। ਜੇ ਸਰਕਾਰ ਨੂੰ ਪੈਸਾ ਹੀ ਚਾਹੀਦਾ ਸੀ, ਜਿਹੜੀ ਐਕਵਾਇਰਡ ਲੈਂਡ ਹੈ ਉਸ ਨੂੰ ਪਹਿਲਾਂ ਸੇਲ ਕਰਕੇ ਕਰ ਲੈਂਦੇ, ਉਹ ਕਿਉਂ ਨਹੀਂ ਸੇਲ ਕੀਤੀ? ਇਸ ਤਰ੍ਹਾਂ ਦੀ ਹੋਰ ਬਹੁਤ ਲੈਂਡ ਪਈਆਂ ਨੇ ਜਿਹੜੀਆਂ ਹਜੇ ਤੱਕ ਜਿੱਥੇ ਮਤਲਬ ਇੱਕ ਇੱਟ ਵੀ ਨਹੀਂ ਲਗਾ ਰਹੇ। ਸੋ ਜਦੋਂ ਉਹ ਚੀਜ਼ਾਂ ਪਈਆਂ ਨੇ ਉਹ ਤਾਂ ਤੁਸੀਂ ਕਰ ਨਹੀਂ ਰਹੇ, ਜਿਹੜੀਆਂ ਨਹੀਂ ਪਈਆਂ ਖਰੀਦੀਆਂ ਜਾਣੀਆਂ ਉਸ ਤੇ ਤੁਸੀਂ ਜ਼ਿਆਦਾ ਮਤਲਬ ਜ਼ੋਰ ਦੇ ਰਹੇ ਹੋ ਤੇ ਸਾਰੀਆਂ ਖਰੀਦਣ ਦੀ ਗੱਲ ਕਰ ਰਹੇ ਹੋ। ਕਿਉਂ? ਕੀ ਇਹ ਸਵਾਲ ਇਹ ਨਹੀਂ ਉੱਠਦੇ ਵੀ ਇਹਦਾ ਮਤਲਬ ਇਹ ਹੈ ਕਿ ਸਮਥਿੰਗ is there, ਉੱਥੇ ਕੁਝ ਨਾ ਕੁਝ ਹੈ? ਜਾਂ ਤਾਂ ਮੈਨੂੰ ਯਾਦ ਹੈ ਦੋ ਕੁ ਸਾਲ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਈਕੋ ਸਿਟੀ ਥ੍ਰੀ ਦੇ ਵਿੱਚ ਇਸ ਕਰਕੇ ਅੜੇ ਹੋਏ ਸੀ ਔਰ ਬੜੀਆਂ ਮੀਟਿੰਗਾਂ 'ਚ ਉਹਨਾਂ ਨੇ ਕਿਹਾ ਇਹ ਗੱਲ ਆਪਣੇ ਅਫਸਰਾਂ ਨੂੰ, ਅਫਸਰ ਜਦੋਂ ਲੈ ਕੇ ਜਾਂਦੇ ਸੀ ਫਾਈਲਾਂ ਨਾ ਜੀ ਇਹ ਕਲੀਅਰ ਕਰ ਦਿਓ ਜੀ ਆਪਾਂ ਇੱਥੇ ਲੈਂਡ ਪੂਲਿੰਗ ਪਾਲਿਸੀ ਕਰਕੇ, ਉਹ ਕਹਿੰਦੇ ਮੈਂ ਨਹੀਂ ਕਰਦਾ, ਮੈਨੂੰ ਪਤਾ ਵੀ ਇਹ ਲੈਂਡ ਤੁਹਾਡੇ ਅਫਸਰਾਂ ਨੇ, ਤੁਹਾਡੇ ਪੋਲੀਟੀਸ਼ੀਅਨਾਂ ਨੇ, ਜਿਹੜੇ ਪੁਰਾਣੇ ਪੋਲੀਟੀਸ਼ੀਅਨਾਂ ਨੇ ਉਹਨਾਂ ਸਭ ਨੇ, ਵੱਡੇ ਵੱਡੇ ਬਿਲਡਰਾਂ ਨੇ ਖਰੀਦ ਰੱਖੇ ਨੇ ਤੇ ਤੁਸੀਂ ਉਹ ਲੈ ਕੇ ਮਤਲਬ ਵੱਡੀ ਚੀਜ਼ ਕਰਨਾ ਚਾਹੁੰਦੇ ਹੋ ਕੋਈ, ਤੇ ਮੈਂ ਨਹੀਂ ਕਰਨੀ। ਮਤਲਬ ਉਹਨਾਂ ਨੇ ਸਪਸ਼ਟ ਕਈ ਕਿਸੇ ਮੀਟਿੰਗ 'ਚ ਨਹੀਂ ਕੀਤੀ।
ਪਿੱਛੇ ਜੇ ਇੱਕ ਮੀਟਿੰਗ ਹੋਈ, ਜਦੋਂ ਤੁਹਾਨੂੰ ਯਾਦ ਹੋਊਗਾ ਆਪਾਂ ਉਸ ਡਿਸਕਸ ਵੀ ਕੀਤੀ ਸੀ ਕਿ ਪਹਿਲਾਂ ਉਹਨਾਂ ਨੇ ਸਾਰੇ ਅਫਸਰ ਭਜਾਤੇ ਕਿ ਮੈਂ ਨਹੀਂ ਸਾਈਨ ਕਰਦਾ, ਪਰ ਜਦੋਂ ਉੱਪਰੋਂ ਫੋਨ ਆ ਗਏ ਤਾਂ ਉਹਨਾਂ ਨੇ ਦੁਬਾਰਾ ਫਿਰ ਉਹਨਾਂ ਅਫਸਰਾਂ ਨੂੰ ਬੁਲਾ ਕੇ ਉਹ ਸਾਈਨ ਕੀਤੇ। ਮਤਲਬ ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਸੀਐਮ ਸਾਹਿਬ ਵੀ ਜਿਹੜਾ ਹੈਗਾ ਉਹ ਨਹੀਂ ਚਾਹੁੰਦੇ ਕਿ ਇਹ ਪਾਲਿਸੀ ਨੂੰ ਪ੍ਰੋਪਰਲੀ ਲਾਗੂ ਕਰੇ। ਠੀਕ ਹੈ, ਕਹਿ ਜ਼ਰੂਰ ਰਹੇ ਨੇ, ਬਹੁਤ ਵਾਰੀ ਪ੍ਰੈਸ ਕਾਨਫਰੰਸਾਂ ਕਰ ਚੁੱਕੇ, ਬੜੇ ਫਾਇਦੇ ਵੀ ਗਿਣਾ ਚੁੱਕੇ, ਸਭ ਹੋ ਰਿਹਾ, ਪਰ ਇਹ ਓਨਾ ਫਾਇਦਾ ਨਹੀਂ ਹੈ। ਰੰਧਾਵਾ ਸਾਹਿਬ, ਪਹਿਲਾਂ ਵੀ ਮੈਂ ਉਦਾਹਰਣ ਦੇ ਚੁੱਕਿਆ, ਦੁਬਾਰਾ ਕਿਉਂਕਿ ਸੰਦਰਭ ਹੈਗਾ ਇਸ ਕਰਕੇ ਮੈਂ ਦੁਬਾਰਾ ਦੇ ਰਿਹਾ। ਹਰਿਆਣਾ ਅਰਬਨ ਡਿਵੈਲਪਮੈਂਟ ਅਥਾਰਟੀ ਨੇ ਇੱਕ ਇੱਕ ਸੈਕਟਰ, ਦੋ ਦੋ ਸੈਕਟਰ ਹਰ ਆਪਣੇ ਵੱਡੇ ਸ਼ਹਿਰਾਂ ਦੇ ਵਿੱਚ ਤਿੰਨ ਤਿੰਨ ਸੌ ਚਾਰ ਚਾਰ ਸੌ ਏਕੜ ਲੈਂਡ ਐਕਵਾਇਰ ਕਰਕੇ ਬਣਾਏ ਔਰ ਇੰਨਾ ਪੈਸਾ ਕਮਾਇਆ ਉਸ ਤੋਂ ਕਿ ਉਹਨਾਂ ਨੂੰ ਮੁੜ ਕੇ ਕਦੇ ਗਵਰਨਮੈਂਟ ਤੋਂ ਪੈਸਾ ਮੰਗਣ ਦੀ ਲੋੜ ਨਹੀਂ ਪਈ। ਇੰਨਾ ਪੈਸਾ ਉਹਨਾਂ ਨੇ ਹੁੱਡਾ ਚ ਕਮਾਇਆ। ਅੱਜ ਤੁਸੀਂ ਮੁੱਖ ਮੰਤਰੀ ਸਾਹਿਬ ਕਰਦੇ ਕਰਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਕਿਹਾ ਕਿ ਹਰਿਆਣਾ 'ਚ ਵੀ ਇੱਕ ਵੀ ਮਤਲਬ ਉਹ ਨਹੀਂ ਹੈਗੀ ਅਵੈਧ ਕਲੋਨੀ, ਪੰਜਾਬ 'ਚ ਕਿਉਂ ਨੇ? ਦੂਜਾ ਸਵਾਲ ਉਹਨਾਂ ਨੇ ਉਠਾਇਆ ਕਿ ਹਰਿਆਣਾ 'ਚ ਅੜਤਾਲੀ ਹਜ਼ਾਰ ਏਕੜ ਤੋਂ ਜ਼ਿਆਦਾ ਜਿਹੜਾ ਹੈਗਾ ਪਲੈਨਡ ਕਲੋਨੀਆਂ ਨੇ, ਪੰਜਾਬ 'ਚ ਛੱਬੀ ਹਜ਼ਾਰ ਏਕੜ ਹੈ, ਤਾਂ ਪੰਜਾਬ ਪਿੱਛੇ ਕਿਉਂ ਰਹਿ ਗਿਆ? ਇਹਦਾ ਮਤਲਬ ਕਿ ਸਾਡੇ ਪੋਲੀਟੀਸ਼ੀਅਨਾਂ ਨੇ ਜਿਹੜੇ ਪੁਰਾਣੇ ਹੋ ਗਏ ਆ ਉਹਨਾਂ ਨੇ ਅਵੈਧ ਕਲੋਨੀਆਂ ਨੂੰ ਜ਼ਿਆਦਾ ਉਹ ਦਿੱਤੀ ਤਰਜੀਹ। ਹੁਣ ਸਵਾਲ ਫਿਰ ਉੱਥੇ ਆ ਗਿਆ ਕਿ ਜਦੋਂ ਪੁਰਾਣੇ ਪਲਾਟ ਤੁਹਾਡੇ ਉਹਨਾਂ ਚੋਂ ਹਜੇ ਤੱਕ ਪ੍ਰੋਪਰ ਨਹੀਂ ਵਿਕੇ, ਤਾਂ ਤੁਸੀਂ ਜਿਹੜਾ ਆਹ ਚਾਰ ਪੰਜ ਲੱਖ ਪਲਾਟ ਹੋਰ ਕੱਟ ਦੋਗੇ, ਇਹਦੇ ਇਹਨੂੰ ਲਏਗਾ ਕੌਣ? ਕੀ ਮਾਰਕੀਟ ਕ੍ਰੈਸ਼ ਕਰਨੀ ਹੈ? ਮਤਲਬ ਇਹ ਇਰਾਦਾ ਸਰਕਾਰ ਦਾ ਕਿ ਆਪਾਂ ਮਾਰਕੀਟ ਨੂੰ ਕ੍ਰੈਸ਼ ਕਰ ਦਈਏ। ਸੋ ਇਸ ਕਰਕੇ ਜਿੰਨੀਆਂ ਵੱਡੀਆਂ ਕੰਪਨੀਆਂ ਨੇ ਉਹ ਵੀ ਕੋਈ ਇਸ 'ਚ ਬਹੁਤ ਉਤਸ਼ਾਹ ਨਹੀਂ ਦਿਖਾ ਰਹੀਆਂ। ਉਹਨਾਂ ਨੂੰ ਪਤਾ ਹੈ ਵੀ ਜੇ ਬਹੁਤ ਜ਼ਿਆਦਾ ਮਾਲ ਆ ਗਿਆ ਤਾਂ ਦੇਖੋ ਕੀਮਤਾਂ ਗਿਰਦੀਆਂ ਹੀ ਨਹੀਂ। ਆਪਾਂ ਇੱਕ ਇਕਨੋਮਿਕ ਦਾ ਰੂਲ ਹੈ ਕਿ ਥੋੜਾ ਹੋਵੇ, ਡਿਮਾਂਡ ਜ਼ਿਆਦਾ ਹੋਵੇ ਤਾਂ ਰੇਟ ਜ਼ਿਆਦਾ ਹੁੰਦੇ ਆ, ਚੀਜ਼ ਜ਼ਿਆਦਾ ਹੋਵੇ ਡਿਮਾਂਡ ਘੱਟ ਹੋਵੇ ਤਾਂ ਰੇਟ ਡਾਊਨ ਹੁੰਦੇ ਆ। ਤੇ ਇੱਥੇ ਕੀ ਸਰਕਾਰ ਮਤਲਬ ਸਾਰੀ ਮਾਰਕੀਟ ਨੂੰ ਕ੍ਰੈਸ਼ ਕਰਨਾ ਚਾਹੁੰਦੀ ਹੈ? ਇਹ ਵੱਡੇ ਵੱਡੇ ਸਵਾਲ ਜਿਹੜੇ ਨੇ ਇਹ ਸਾਡੇ ਸਾਹਮਣੇ ਖੜੇ ਹੋਏ ਹੋਏ ਨੇ। ਕਿੱਧਰ ਨੂੰ ਜਾਏ ਫਿਰ? ਕੀ ਮੈਨੂੰ ਇਹ ਲੱਗਦਾ ਹੈ ਕਿ ਤਿੰਨ ਖੇਤੀ ਕਾਨੂੰਨ ਨੂੰ ਲੈ ਕੇ ਜਿਸ ਤਰ੍ਹਾਂ ਦੀ ਸਥਿਤੀ ਬੀਜੇਪੀ ਦੀ ਸੀ, ਉਦੋਂ ਵੀ ਤੁਸੀਂ ਤੁਹਾਨੂੰ ਯਾਦ ਹੋਊਗਾ ਸਾਰਾ ਹੀਲਾ ਉਹਨਾਂ ਨੇ ਵਰਤਿਆ ਇਹ ਸਾਬਿਤ ਕਰਨ ਚ ਕਿ ਇਹ ਜਿਹੜੀ ਪਾਲਿਸੀ ਹੈ ਬਹੁਤ, ਤਿੰਨ ਕਾਨੂੰਨ ਨੇ ਬਹੁਤ ਫਾਇਦੇਮੰਦ ਨੇ, ਕਿਸਾਨਾਂ ਨੂੰ ਬੜਾ ਫਾਇਦਾ ਹੋਊਗਾ, ਪਰ ਅਲਟੀਮੇਟਲੀ ਜਿਹੜਾ ਹੈਗਾ ਉਹਨਾਂ ਨੂੰ ਇਸ ਦਾ ਨੁਕਸਾਨ ਹੀ ਹੋਇਆ। ਨੁਕਸਾਨ ਮਤਲਬ ਸਰਕਾਰ ਨੂੰ ਨੁਕਸਾਨ ਹੋਇਆ, ਪਾਰਟੀ ਨੂੰ ਨੁਕਸਾਨ ਹੋਇਆ। ਅੱਜ ਪਾਰਟੀ ਪੰਜਾਬ ਦੇ ਕਿਸੇ ਪਿੰਡਾਂ 'ਚ ਨਹੀਂ ਜਾ ਸਕਦੀ। ਮੈਨੂੰ ਇਹ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਥਿਤੀ ਵੀ ਉਸੇ ਦਿਸ਼ਾ ਵੱਲ ਵਧ ਰਹੀ ਹੈ। ਸਿਰਫ ਫਰਕ ਇੰਨਾ ਪਿਆ ਹੈ ਕਿ ਜਿੱਥੇ ਪਹਿਲਾਂ ਬੀਜੇਪੀ ਖੜੀ ਸੀ ਉੱਥੇ ਹੁਣ ਆਮ ਆਦਮੀ ਪਾਰਟੀ ਹੈ, ਤੇ ਸਾਰੇ ਦੇ ਸਾਰੇ ਜਿੰਨੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਆਪਣੇ ਅੰਦਰੋਂ ਹੀ ਵਿਰੋਧ ਜਿਸ ਤਰ੍ਹਾਂ ਸ਼ੁਰੂ ਹੋ ਗਿਆ, ਤੇ ਉਹ ਦਿਨ ਦੂਰ ਨਹੀਂ ਜਦੋਂ ਸਰਕਾਰ ਨੂੰ ਇਸ ਤੇ ਬੈਕ ਸਟੈਪ ਕਰਨਾ ਪਊਗਾ। ਆਲਰੇਡੀ ਸਾਡੇ ਕੋਲੇ ਤਰਨਤਾਰਨ ਦੀ ਇਲੈਕਸ਼ਨ ਸਾਡੇ ਸਾਹਮਣੇ ਹੈਗੀ।
ਤੁਸੀਂ ਠੀਕ ਕਹਿ ਰਹੇ ਹੋ। ਇਹਦੇ 'ਚ ਮੈਂ ਆਪਣੇ ਸ਼ਹਿਰ ਜਿੱਥੇ ਮੈਂ ਰਹਿੰਦਾ ਉਹਦੀ ਉਦਾਹਰਨ ਨਾਲ ਅੱਗੇ ਵਧਣਾ ਚਾਹੂੰਗਾ। ਸਾਡੇ ਇੱਥੇ ਬਹੁਤ ਅੰਮ੍ਰਿਤਸਰ ਦੇ ਵਿੱਚ ਪੁਰਾਣੀ ਕਲੋਨੀ ਹੈ ਰਣਜੀਤ ਐਵਨਿਊ, ਜਿਹੜੀ ਸਰਕਾਰ ਵੱਲੋਂ ਕੱਟੀ ਗਈ, ਬਣਾਈ ਗਈ। ਇੱਥੋਂ ਦੇ ਐਮਪੀ ਨੇ ਗੁਰਜੀਤ ਸਿੰਘ ਔਜਲਾ, ਪਰਿਵਾਰਕ ਤੌਰ ਤੇ ਉਹ ਰੀਅਲ ਸਟੇਟ ਦੇ ਕਾਰੋਬਾਰ 'ਚ ਹੈਗੇ ਆ। ਇਸ ਸਿਆਸਤ ਦੇ ਆਉਣ ਤੋਂ ਪਹਿਲਾਂ, ਕੌਂਸਲਰ ਬਣਨ ਤੋਂ ਪਹਿਲਾਂ ਵੀ ਉਹ ਪਰਿਵਾਰਕ ਤੌਰ ਤੇ ਰੀਅਲ ਸਟੇਟ ਨਾਲ ਜੁੜੇ ਹੋਏ ਆ। ਮੇਰੇ ਨਾਲ ਉਹ ਗੱਲ ਕਰਦਿਆਂ ਮੈਨੂੰ ਕਹਿੰਦੇ ਵੀ ਗੱਲ ਤੇ ਕੋਈ ਬੁਰੀ ਨਹੀਂ, ਸਰਕਾਰਾਂ ਨੂੰ ਆਪ ਆਉਣਾ ਚਾਹੀਦਾ ਜਿਹਦੇ ਨਾਲ ਕਿਸੇ ਕਲੋਨੀ ਦੇ ਵਿੱਚ, ਪਲੈਨਡ ਕਲੋਨੀ ਦੇ ਵਿੱਚ ਉੱਥੇ ਵਸਣ ਵਾਲਿਆਂ ਨੂੰ ਹਰ ਤਰ੍ਹਾਂ ਦੀ ਸਹੂਲਤ ਮਿਲੇ ਔਰ ਉਹਦਾ ਰੱਖ ਰਖਾਅ ਸਰਕਾਰਾਂ ਕੋਲ ਹੋਵੇ, ਤੇ ਇਹ ਲੰਬੇ ਸਮੇਂ ਤੱਕ ਸ਼ਹਿਰ ਨੂੰ ਬਿਹਤਰ ਕਰਨ ਲਈ ਇਹੀ ਸਭ ਤੋਂ ਬਿਹਤਰ ਤਰੀਕਾ ਹੈ। ਪਰ ਜੇਕਰ ਰਣਜੀਤ ਐਵਨਿਊ ਵਰਗੀ ਕਲੋਨੀ ਪੈਂਤੀ ਸਾਲ ਪਹਿਲਾਂ ਕੱਟੇ ਜਾਣ ਦੇ ਬਾਵਜੂਦ ਅਜੇ ਤੱਕ ਸੌ ਫੀਸਦੀ ਨਹੀਂ ਵਿਕ ਸਕੀ, ਜੇ ਕਿਸੇ ਕਲੋਨੀ ਨੂੰ ਬਣਦਿਆਂ ਆਪਣੇ ਸਿਖਰ ਤੱਕ ਜਾਂਦਿਆਂ ਤੀਹ ਸਾਲ ਲੱਗਦੇ ਨੇ, ਦੋ ਪੀੜ੍ਹੀਆਂ ਪੈਂਤੀ ਸਾਲ, ਤਾਂ ਫਿਰ ਕੀ ਇੰਨੀ ਜ਼ਮੀਨ ਜਿਹੜੀ ਇੱਕੋ ਵਾਰੀ ਅਕਵਾਇਰ ਕਰਨੀ ਉਹ ਮਾਰਕੀਟ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਪੈਦਾ ਕਰੂਗੀ? ਤੁਸੀਂ ਠੀਕ ਕਹਿ ਰਹੇ ਹੋ। ਦੂਜੀ ਗੱਲ ਕੀ ਹੈ ਕਿ ਜਦੋਂ ਤੁਸੀਂ ਕਿਸੇ ਸਰਕਾਰ ਦੇ ਵਿੱਚ ਆਉਂਦੇ ਹੋ, ਪਹਿਲੇ ਸਾਲ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੀ ਪਾਲਿਸੀ ਨਾਲ ਆਓ ਤਾਂ ਫਿਰ ਲੱਗਦਾ ਹੈ ਕਿ ਤੁਸੀਂ ਆਪਣੇ ਕੁਝ ਟੀਚੇ ਸਰ ਕਰ ਲਓਗੇ। ਤੀਜੀ ਗੱਲ ਕਿ ਤੁਸੀਂ ਚਾਰ ਜਾਂ ਤਿੰਨ ਸ਼ਹਿਰ ਵੱਡੇ ਚੁਣ ਲੈਂਦੇ, ਉਦਾਹਰਨ ਨਾਲ ਪੇਸ਼ ਹੁੰਦੇ, ਤੁਸੀਂ ਛੇ ਮਹੀਨੇ ਦੇ ਵਿੱਚ ਇਹ ਪ੍ਰਕਿਰਿਆ ਨੂੰ ਸਿਰੇ ਚਾੜ੍ਹ ਕੇ ਬਹੁਤ ਸ਼ਾਨਦਾਰ ਕਲੋਨੀਆਂ ਬਣਾ ਕੇ ਦੱਸ ਦਿੰਦੇ ਤੇ ਬਾਕੀ ਸ਼ਹਿਰਾਂ ਵਾਲੇ ਲੋਕ ਡਿਮਾਂਡ ਕਰਦੇ ਕਿ ਸਾਨੂੰ ਵੀ ਇਹੋ ਜਿਹਾ ਚਾਹੀਦਾ। ਕਿਸਾਨ ਵੀ ਕਹਿੰਦੇ ਕਿ ਇਹਦੇ ਵਿੱਚ ਸਾਨੂੰ ਬੈਨੀਫਿਟ ਆ, ਬਜਾਏ ਇਹਦੇ ਕਿ ਅਸੀਂ ਪ੍ਰਾਈਵੇਟ ਪਲੇਅਰ ਨੂੰ ਆਪਣੀ ਜ਼ਮੀਨ ਵੇਚੀਏ, ਸਰਕਾਰ ਨੂੰ ਦੇਣ 'ਚ ਬੈਨੀਫਿਟ ਆ। ਇਹ ਗੱਲ ਸੀ ਕਿ ਤੁਸੀਂ ਉਦਾਹਰਨ ਨਾਲ ਪੇਸ਼ ਹੋਣਾ ਸੀ। ਪਰ ਭਾਸਕਰ ਸਾਹਿਬ, ਇੱਥੇ ਦੂਜੀ ਗੱਲ ਕਿ ਇਹ ਪਾਲਿਸੀ ਵਾਪਸ ਕਿਉਂ ਲਈ ਜਾਊਗੀ, ਅਸੀਂ ਇਸ ਤੇ ਗੱਲ ਕਰ ਰਹੇ ਹਾਂ। ਇੱਕ ਤਾਂ ਇਹਦਾ ਪੋਲੀਟੀਕਲ ਨੁਕਸਾਨ, ਦੂਜਾ ਜਿਹੜਾ ਪੰਜਾਬ ਦੇ ਵਿੱਚ ਸਿਆਸੀ ਚਿਹਰਾ ਹੈ, ਪੰਜਾਬ ਦੇ ਵਿੱਚ ਪਾਰਟੀ ਦਾ ਚਿਹਰਾ ਹੈ ਭਗਵੰਤ ਮਾਨ, ਮੌਜੂਦਾ ਸੀਐਮ ਪੰਜਾਬ ਦੇ, ਉਹਨਾਂ ਨੇ ਸ਼ੁਰੂ ਦੇ ਵਿੱਚ ਹੀ ਇਸ ਪਾਲਿਸੀ ਨਾਲੋਂ ਦੂਰੀ ਬਣਾ ਲਈ ਜਦੋਂ ਇੱਕ ਕੈਬਨਿਟ ਨੇ ਅਪਰੂਵ ਕਰਤਾ ਸੀ ਕਿ ਇਹਨੂੰ ਦੇਖਣਗੇ ਕੈਬ ਸੈਨਾ। ਉਸ ਕੈਬਨਿਟ ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਵਿੱਚ ਸੀਨੀਅਰ ਕੈਬਨਿਟ ਵਜ਼ੀਰ ਨੇ ਦੱਸਿਆ ਸੀ ਕਿ ਮੁੱਖ ਮੰਤਰੀ ਸਾਹਿਬ ਦੇ ਰੁਝੇਵੇਂ ਬਹੁਤ ਹੁੰਦੇ ਆ, ਇਸ ਕਰਕੇ ਅਸੀਂ ਇਸ ਮਾਮਲੇ 'ਚ ਬਹੁਤ ਲੋੜ ਪਊਗੀ, ਅਸੀਂ ਚੀਫ ਸੈਕਟਰੀ ਸਾਹਿਬ ਨੂੰ ਅਧਿਕਾਰਤ ਕਰ ਦਿੱਤਾ ਫੈਸਲੇ ਲੈਣ ਲਈ। ਚੀਫ ਸੈਕਟਰੀ ਕੋਲ ਘੱਟ ਕੰਮ ਹੁੰਦਾ, ਮੁੱਖ ਮੰਤਰੀ ਤੇ ਪੋਲੀਟੀਕਲ ਬੰਦਾ ਹੈ, ਉਹਦੇ ਕੋਲ ਤਾਂ ਫਿਰ ਵੀ ਨਹੀਂ ਕੰਮ ਇੰਨੇ ਜ਼ਿਆਦਾ। ਇਸ ਕਰਕੇ ਇਹਦੇ ਨਾਲੋਂ ਪਹਿਲੇ ਦਿਨ ਹੀ ਮੁੱਖ ਮੰਤਰੀ ਪਾਸੇ ਹੋ ਗਏ। ਇਹਦਾ ਮਤਲਬ ਜੇ ਕਿਧਰੇ ਸਿਆਸੀ ਫੈਸਲਾ ਉਹਨਾਂ ਨੂੰ ਲੈਣਾ ਵੀ ਪਿਆ ਤਾਂ ਉਹ ਕਹਿਣਗੇ ਜੀ ਅਸੀਂ ਲੋਕਾਂ ਦੀਆਂ ਭਾਵਨਾਵਾਂ ਦੇ ਉਲਟ ਬਿਲਕੁਲ ਨਹੀਂ ਜਾਣਾ, ਅਸੀਂ ਚਾਹੁੰਦੇ ਹਾਂ ਕਿ ਪੰਜਾਬ ਨੂੰ ਬਿਹਤਰ ਰਹਿਣ ਯੋਗ ਬਣਾਈਏ, ਪਲੈਨਡ ਕਲੋਨੀਆਂ ਆਉਣ, ਪਲੈਨਡ ਸ਼ਹਿਰ ਵਸਣ, ਪਰ ਜੇ ਨਹੀਂ ਲੋਕਾਂ ਦਾ ਮਨ ਤੇ ਅਸੀਂ ਪਿੱਛੇ ਹਟ ਰਹੇ ਹਾਂ, ਸਾਨੂੰ ਅਸੀਂ ਇਹਨੂੰ ਪਬਲਿਕ ਸੈਕਟਰ ਦੇ ਵਿੱਚ ਸੁੱਟਾਂਗੇ ਪਾਲਿਸੀ ਨੂੰ ਨਵੇਂ ਸਿਰਿਓਂ, ਜਿਵੇਂ ਲੋਕ ਕਹਿਣਗੇ ਤੇ ਸੁਝਾਅ ਦੇਣਗੇ, ਜਿਵੇਂ ਬੇਅਦਬੀ ਮਾਮਲਿਆਂ 'ਚ ਗੱਲ ਹੋਈ ਆ ਕਿ ਲੋਕਾਂ ਦੇ ਸੁਝਾਅ ਮੰਗੇ ਜਾਣ, ਇਸ ਤੋਂ ਬਾਅਦ ਅਸੀਂ ਇਹਨੂੰ ਨਵੇਂ ਸਿਰਿਓਂ ਲੈ ਕੇ ਆਵਾਂਗੇ। ਉਹ ਸਿੱਧਾ ਇਹਦੇ ਤੋਂ ਯੂ ਟਰਨ ਮਾਰ ਸਕਦੇ ਨੇ, ਉਹਨਾਂ ਨੂੰ ਪੋਲੀਟੀਕਲ ਨੁਕਸਾਨ ਇਸ ਗੱਲ ਦਾ ਹੋਣਾ ਵਿਅਕਤੀਗਤ ਤੌਰ ਤੇ। ਇਸ ਕਰਕੇ ਮੈਂ ਕਹਿ ਰਿਹਾ ਵੀ ਕਿਉਂ ਲਈ ਜਾਏਗੀ ਆਪ ਆਖਰ ਵਾਪਸ। ਸੋ ਇਹ ਭਾਸਕਰ ਸਾਹਿਬ, ਮੈਨੂੰ ਲੱਗ ਰਿਹਾ ਕਿ ਮੁੱਖ ਮੰਤਰੀ ਨੂੰ ਫੇਸ ਬਣਾ ਕੇ, ਜਿਹੜਾ ਪਹਿਲਾਂ ਫੇਸ ਬਚਾ ਲਿਆ ਘੱਟੋ ਘੱਟ ਇਸ ਮਾਮਲੇ 'ਚ ਚੀਫ ਸੈਕਟਰੀ ਨੂੰ ਅੱਗੇ ਲਾ ਕੇ।
ਰੰਧਾਵਾ ਜੀ, ਤੁਸੀਂ ਇਹ ਸਵਾਲ ਕੀਤਾ ਹੈ ਕਿ ਕਿਉਂ ਇਹ ਵਾਪਸ ਲਏਗੀ ਲੈਂਡ ਪੂਲਿੰਗ ਪਾਲਿਸੀ ਹੁਣ ਸਰਕਾਰ। ਦੇਖੋ, ਸਰਕਾਰ ਨੇ ਪਹਿਲੇ ਮੁੱਖ ਮੰਤਰੀ ਨੂੰ ਇਸ ਸਾਰੀ ਸਕੀਮ ਤੋਂ ਇੱਕ ਤਰੀਕੇ ਨਾਲ ਪਾਸੇ ਕਰਤਾ ਸੀਗਾ, ਤੇ ਹੁਣ ਅਗਰ ਵਾਪਸ ਲੈਣ ਦੀ ਲੋੜ ਹੋਏਗੀ ਤੇ ਜਿਸ ਕਰਕੇ ਉਹ ਵਾਪਸ ਜਾਂ ਪਾਸੇ ਕੀਤਾ ਸੀਗਾ, ਉਸ ਫੇਸ ਨੂੰ ਅੱਗੇ ਵਧਾਇਆ ਜਾ ਸਕਦਾ ਹੈ। ਤੁਸੀਂ ਦੇਖੋ, ਲੈਂਡ ਪੂਲਿੰਗ ਸਕੀਮ ਉਹ ਇਦਾਂ ਦੀ ਲੱਗਦੀ ਹੈ ਜਿੱਦਾਂ ਚੰਦਰਮਾ ਤੇ ਪਲਾਟ ਕੱਟਣ ਵਾਲੀ ਗੱਲ ਨਹੀਂ ਹੁੰਦੀ, ਬਈ ਤੁਸੀਂ ਜਦ ਪਲਾਟ ਕੱਟ ਰਹੇ ਅੱਗੇ ਚੱਲ ਕੇ ਇੰਨੇ ਮਹਿੰਗੇ ਹੋ ਜਾਣਗੇ। ਸਾਰਾ ਮਾਮਲਾ ਇੰਦਰਪ੍ਰੀਤ ਉਹਨਾਂ ਨੇ ਸਮਝਾਇਆ ਵੀ ਇਹ ਡਿਮਾਂਡ ਐਂਡ ਸਪਲਾਈ ਤੇ ਡਿਪੈਂਡ ਕਰਦਾ। ਜਦ ਤੁਸੀਂ ਪੰਜਾਹ ਹਜ਼ਾਰ ਏਕੜ, ਪੈਂਹਠ ਹਜ਼ਾਰ ਏਕੜ ਦੀ ਗੱਲ ਕਰਦੇ ਹੋ ਔਰ ਉਹਦੇ ਵਿੱਚ ਤੁਸੀਂ ਕਈ ਤਰੀਕੇ ਦੇ ਇੱਕ ਤਰੀਕੇ ਨਾਲ ਲਿਓਰ ਵੀ ਕਰ ਰਹੇ ਹੋ ਕਿ ਪਹਿਲੇ ਪੰਜਾਹ ਹਜ਼ਾਰ ਦੇਵਾਂਗੇ, ਖੇਤੀ ਵੀ ਕਰੀ ਜਾਓ, ਫਸਲਾਂ ਦੇ ਵੀ ਪੈਸੇ ਲਈ ਜਾਓ, ਫਿਰ ਲੱਖ ਰੁਪਏ ਦੇਵਾਂਗੇ, ਜਦੋਂ ਤੱਕ ਇਹ ਸਕੀਮ ਇੰਪਲੀਮੈਂਟ ਨਹੀਂ ਹੋਏਗੀ ਤਦ ਤੱਕ ਲੱਖ ਰੁਪਏ ਤੁਸੀਂ ਸਾਲ ਦੇ ਲਈ ਜਾਓ। ਸਵਾਲ ਇਹ ਪੈਦਾ ਹੁੰਦਾ, ਸਰਕਾਰ ਨੂੰ ਡੇਢ ਸਾਲ ਰਹਿ ਗਿਆ, ਇਸ ਡੇਢ ਸਾਲ ਦੇ ਵਿੱਚ ਤੇ ਇਨੀਸ਼ੀਅਲ ਪ੍ਰੋਸੈਸ ਵੀ ਨਹੀਂ ਸ਼ੁਰੂ ਹੋ ਪਾਣਾ। ਤੁਸੀਂ ਇਹ ਪੂਰੀ ਲੈਂਡ ਪੂਲਿੰਗ ਪਾਲਿਸੀ ਦਾ ਇਨੀਸ਼ੀਅਲ ਪ੍ਰੋਸੈਸ ਵੀ ਨਹੀਂ ਸ਼ੁਰੂ ਹੋਣਾ ਹੋ ਪਾਣਾ। ਹੁਣ ਇੱਦਾਂ ਦੇ ਟਾਈਮ ਦੇ ਵਿੱਚ ਅਗਲੀ ਸਰਕਾਰ ਕਿਹਦੀ ਆਏਗੀ, ਪੂਰੀ ਹੋਏਗੀ ਨਹੀਂ ਹੋਏਗੀ? ਔਰ ਪੈਂਹਠ ਹਜ਼ਾਰ ਕਰੋੜ ਦਾ ਜਦ ਤੁਸੀਂ ਦੇਖਦੇ ਹੋ ਤਾਂ ਇੱਦਾਂ ਲੱਗਦਾ ਹੈ ਕਿ ਵੀ ਜਿੰਨੀ ਵੀ ਸਿਟੀਜ਼ ਹੈਗੀਆਂ, ਡਿਸਟ੍ਰਿਕਟਸ ਹੈਗੇ ਨੇ, ਉਹਦੇ ਵਿੱਚੋਂ ਮੇਜਰ ਚੰਕ ਆਲੇ ਦੁਆਲੇ ਦਾ ਉਹ ਹੁਣ ਸ਼ਹਿਰਾਂ ਦੇ ਵਿੱਚ ਤਬਦੀਲ ਹੋਏਗਾ। ਕੱਲ ਪਰਸੋਂ ਮੁੱਖ ਮੰਤਰੀ ਉਹਨਾਂ ਗੱਲਬਾਤ ਕਰ ਰਹੇ ਸੀਗੇ ਕੁਝ ਇੰਡਸਟਰੀਲਿਸਟ ਨਾਲ, ਗੱਲ ਚੱਲੀ ਕਿ ਵੀ ਸੈਮੀ ਕੰਡਕਟਰ ਦੇ ਯੂਨਿਟ ਲਾਉਣ ਜਾਂ ਲਾਏ ਜਾਣਗੇ ਪੰਜਾਬ ਦੇ ਵਿੱਚ। ਤੁਸੀਂ ਇੱਕ I T sector ਦਾ ਜਾਂ I T hub the service industry ਨੂੰ ਲਾਉਣ ਦੀ ਵੀ ਗੱਲ ਚੱਲ ਰਹੀ ਹੈ। ਅਗਰ ਇਹ ਜਿਹੜੀ ਲੈਂਡ ਪੂਲਿੰਗ ਸਕੀਮ ਸਪੈਸੀਫਿਕ ਤਰੀਕੇ ਨਾਲ ਕਿ ਕਿਸ ਏਰੀਆ ਦੇ ਵਿੱਚ ਆਪਾਂ ਕੀ ਕਰ ਰਹੇ ਹਾਂ, ਕੀ ਪਲੈਨਿੰਗ ਹੈ, ਕੋਈ ਬਲੂਪ੍ਰਿੰਟ, ਕੋਈ ਕੁਝ, ਤਾਂ ਤੇ ਕੋਈ ਗੱਲ ਵੀ ਬਣਦੀ ਨਾ। ਇਹਦੇ ਵਿੱਚ ਸਰਕਾਰ ਦੇ ਉੱਤੇ ਲੋਕਾਂ ਦਾ ਵਿਸ਼ਵਾਸ ਕਿੱਦਾਂ ਹੋਏ? ਜਿਸ ਤਰ੍ਹਾਂ ਹੁਣ ਇੰਦਰਪ੍ਰੀਤ ਉਹਨਾਂ ਨੇ ਵੀ ਕਿਹਾ ਕਿ ਤਿੰਨ ਕਾਨੂੰਨਾਂ ਦੇ ਮੁੱਦਾ ਦੇ ਉੱਤੇ ਲੋਕਾਂ ਦੇ ਖਦਸ਼ੇ ਸੀਗੇ, ਉਹ ਸਾਰਾ ਪ੍ਰੋਟੈਸਟ ਖਦਸ਼ਿਆਂ ਦੇ ਉੱਤੇ ਹੀ ਬੇਸ ਸੀਗਾ, ਤੇ ਇਹ ਵੀ ਤੇ ਸੇਮ ਹੀ ਹੈ ਨਾ। ਦੇਖੋ, ਲੋਕਾਂ ਨੂੰ ਬਿਲਕੁਲ ਵੀ ਇਸ ਗੱਲ ਦੇ ਉੱਤੇ ਭਰੋਸਾ ਨਹੀਂ। ਪਹਿਲੇ ਤੇ ਲੋਕਾਂ ਦਾ ਭਰੋਸਾ ਜਿੱਤਣਾ ਚਾਹੀਦਾ ਸੀਗਾ। ਤੁਸੀਂ ਸਿੱਧਾ ਹੀ ਹੁਣ ਮੁੱਖ ਮੰਤਰੀ ਹੀ ਕਹਿ ਰਹੇ ਸੀਗੇ ਤਿੰਨ ਚਾਰ ਦਿਨ ਪਹਿਲੇ ਦੁਬਾਰਾ ਇਹ ਗੱਲ ਉਹਨਾਂ ਨੇ ਕਹੀ ਕਿ ਪੈਂਹਠ ਹਜ਼ਾਰ ਏਕੜ ਅਸੀਂ ਇਕੱਠੀ ਥੋੜ੍ਹਾ ਨਾ ਲੈਣੀ ਹੈ, ਅਸੀਂ ਥੋੜ੍ਹੀ ਥੋੜ੍ਹੀ ਲੈਣੀ ਹੈ। ਤੇ ਫਿਰ ਸਕੀਮ ਨੂੰ ਵੀ ਤੁਸੀਂ ਥੋੜ੍ਹੇ ਥੋੜ੍ਹੇ ਤਰੀਕੇ ਨਾਲ ਅੱਗੇ ਵਧਾਉਂਦੇ, ਲੋਕਾਂ ਦਾ ਵਿਸ਼ਵਾਸ ਵੀ ਇਹਦੇ 'ਚ ਹੁੰਦਾ ਕਿ ਪਹਿਲੇ ਹਜ਼ਾਰ ਏਕੜ ਲੈਣੀ ਹੈ, ਫਿਰ ਦੋ ਹਜ਼ਾਰ ਏਕੜ ਲੈਣੀ ਹੈ, ਤਿੰਨ ਹਜ਼ਾਰ ਏਕੜ ਲੈਣੀ ਹੈ। ਤੁਸੀਂ ਜਦ ਥੋਕ ਦੇ ਭਾਅ ਵਾਲੀ ਗੱਲ ਕਰਦੇ ਹੋ ਨਾ, ਪੈਂਹਠ ਹਜ਼ਾਰ ਏਕੜ ਲੈਣੀ ਹੈ। ਹੁਣ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਸਰਕਾਰ ਕੋਲ ਪੈਸੇ ਹੈਗੇ ਨੇ, ਇੱਕ ਹਜ਼ਾਰ ਇੱਕ ਲੱਖ ਰੁਪਏ ਪਰ ਏਕੜ ਲੈਟਰ ਆਫ ਇੰਟੈਂਟ ਸਾਈਨ ਤੋਂ ਬਾਅਦ ਜਿਹੜੇ ਕਿਸਾਨਾਂ ਨੂੰ ਦੇ ਰਹੇ ਆ, ਉਹ ਕਿੱਥੋਂ ਲਿਆਓਗੇ? ਆਫ ਕੋਰਸ ਇਹ ਤੇ ਗੱਲ ਮੰਨੀ ਜਾਂਦੀ ਹੈ ਕਿ ਤੁਸੀਂ ਬਿਲਡਰਾਂ ਦੇ ਨਾਲ, ਜਿਨ੍ਹਾਂ ਨੂੰ ਅੱਗੇ ਚੱਲ ਕੇ ਜ਼ਮੀਨ ਵੇਚਦੀ ਹੈ, ਉਹਨਾਂ ਦੇ ਨਾਲ ਕੋਈ ਸੌਦੇ ਸਿੱਧਾ ਕਰਾਓਗੇ ਤੇ ਉਹ ਹੁਣ ਬਿਲਡਰ ਉਹਨਾਂ ਨੂੰ ਦੇਣਗੇ। ਯਾਨੀ ਕਿਸਾਨ ਫਸਿਆ ਜਿਹਾ ਮਹਿਸੂਸ ਕਰਦਾ ਹੈ। ਇਹ ਗੱਲ ਬਿਲਕੁਲ ਠੀਕ ਹੈਗੀ ਹੈ ਕਿ ਕਈ ਕਿਸਾਨ ਚਾਹੁੰਦੇ ਨੇ ਕਿ ਵੀ ਇਹਦੇ ਵਿੱਚ ਦਈਏ, ਦਈਏ ਕਿਹਨੂੰ, ਜਿਨ੍ਹਾਂ ਦੇ ਉੱਤੇ ਵਿਸ਼ਵਾਸ ਹੀ ਨਹੀਂ ਹੋ ਰਿਹਾ।
ਔਰ ਵਿਸ਼ਵਾਸ ਹੋਏ ਵੀ ਕਿਉਂ ਨਾ? ਤੁਹਾਡੇ ਕੋਲ ਕੋਈ ਪਲੈਨਿੰਗ ਹੈ, ਤੁਸੀਂ ਸਪਲਾਈ ਇੰਨੀ ਜ਼ਿਆਦਾ ਕਰ ਦੇਣੀ ਹੈ, ਡਿਮਾਂਡ ਉਨੀ ਹੋਏਗੀ ਕਿ ਨਹੀਂ ਹੋਏਗੀ? ਜਿਹੜੇ ਐਗਜ਼ਿਸਟਿੰਗ ਬਿਲਡਰ ਹੈਗੇ ਨੇ, ਉਹ ਇਸ ਗੱਲ ਤੋਂ ਇਸ ਗੱਲ ਤੋਂ ਪਰੇਸ਼ਾਨ ਹੈਗੇ ਨੇ, ਸਾਡਾ ਜਿਹੜਾ ਆਲਰੇਡੀ ਕਟਿਆ ਹੋਇਆ ਪਲਾਨ ਹੈ ਜਾਂ ਜਿਹੜੀ ਅਸੀਂ ਆਲਰੇਡੀ ਸੇਲ ਤੇ ਲਾਇਆ ਹੋਇਆ, ਉਹ ਵੀ ਵਿਕਣੇ ਬੰਦ ਹੋ ਜਾਣਗੇ। ਲੈਂਡ ਪੂਲਿੰਗ ਪਾਲਿਸੀ ਤੇ ਇਹਨਾਂ ਨੂੰ ਐਗਜ਼ਿਸਟਿੰਗ ਸਟੇਜ ਦੇ ਵਿੱਚ ਜਿਸ ਤਰੀਕੇ ਨਾਲ ਚੱਲ ਰਹੀ ਹੈ, ਉਹ ਵਾਪਸ ਲੈਣੀ ਹੀ ਪਏਗੀ, ਕਾਰਨ ਕਿ ਲੋਕਾਂ ਦਾ ਭਰੋਸਾ ਇਸ ਸਕੀਮ ਦੇ ਉੱਤੇ ਨਹੀਂ ਹੈ।
ਮੁੱਖ ਮੰਤਰੀ ਨੂੰ ਕੋਈ ਘਾਟੇ ਬੰਦਾ ਸੌਦਾ ਨਹੀਂ ਜੇ ਸਟੈਪ ਬੈਕ ਕਰਨ, ਰਾਦਰ ਖੁੱਲੇ ਮਨ ਨਾਲ ਕਰਨ ਕਿ ਲੋਕਾਂ ਨੂੰ ਨਹੀਂ ਪਸੰਦ ਤੇ ਅਸੀਂ ਪਿੱਛੇ ਹਟ ਰਹੇ ਹਾਂ। ਇਹਦੇ ਨਾਲ ਉਹਨਾਂ ਦਾ ਵੱਡਾਪਨ ਸਾਬਤ ਹੋਊਗਾ, ਪੰਜਾਬ ਦੇ ਵਿੱਚ ਇਹ ਵਿਰੋਧ ਖਤਮ ਹੋਵੇ।